ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡੇ ਸਭ ਦੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਬਿਲਕੁਲ ਠੀਕ ਠਾਕ ਆ ਜੀ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ Bhatti punjabi ਤੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਮੈਂ ਦੇਖਦਾ ਤੁਹਾਡੇ ਨਾਲ ਕੀ ਸ਼ੇਅਰ ਕਰਦੇ ਆ। ਆਜੋ। ਹਾਂਜੀ, ਤੁਸੀਂ ਮਿਲਣਾ ਹੈ ਮੈਨੂੰ? ਹਾਂਜੀ, ਕਰਦੇ ਆ ਵੀਡੀਓ ਸਟਾਰਟ ਜੀ। ਹਾਂਜੀ, ਅੱਜ ਮੈਂ ਲੱਗੀ ਹਾਂ ਕਟਹਲ ਦੀ ਸਬਜ਼ੀ ਬਣਾਉਣ। ਇਹ ਰਾਤ ਦਾ ਅਸੀਂ ਕੱਟ ਕੇ ਤਲ ਕੇ ਰੱਖਿਆ ਹੋਇਆ, ਸਾਬਤਾ ਹੀ ਲੈ ਕੇ ਆਉਂਦਾ ਸੀ, ਕੱਟਿਆ ਹੋਇਆ ਨਹੀਂ ਸੀ ਲਿਆਂਦਾ। ਇੱਧਰ ਮੈਂ ਤੜਕਾ ਭੁੰਨ ਲਿਆ। ਸੁੱਕੀ ਨਹੀਂ ਬਣਾਵਾਂਗੇ, ਰਸਮੀ ਜੀ ਬਣਾਵਾਂਗੇ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ। ਫੋਨ 'ਚ ਨਹੀਂ ਲੱਗ ਰਿਹਾ ਤੜਕਾ ਭੁੰਨਿਆ ਹੋਇਆ, ਵੈਸੇ ਤੜਕਾ ਭੁੱਜ ਗਿਆ ਹੋਇਆ ਵਾ। ਹੁਣ ਆਪਾਂ ਇਹਦੇ ਵਿੱਚ ਕਰਦੇ ਹਾਂ ਮਿਕਸ ਕਟਹਲ ਜਿਹੜਾ ਤਲ ਕੇ ਰੱਖਿਆ ਹੋਇਆ। ਪਾਣੀ ਤਾਂ ਪਾਉਣਾ ਹੀ ਪੈਣਾ, ਸੁੱਕਾ ਤਾਂ ਖਾਧਾ ਨਹੀਂ ਜਾਂਦਾ, ਨਾਲੇ ਸਰਦਾ ਨਹੀਂ ਸਾਡੇ, ਨਾਲੇ ਬੱਚੇ ਸੁੱਕਾ ਸਾਡੇ ਖਾ ਕੇ ਘੱਟ ਰਾਜੀ ਆ। ਮਿਕਸ ਕਰਕੇ ਰਸਮਾ ਜਿਹਾ ਬਣਾਵਾਂਗੇ, ਇੰਨੇ ਆਪਾਂ ਰਿੱਝਣ ਦਿੰਦੇ ਹਾਂ। ਪਾਣੀ ਵੀ ਪੀ ਜਾਂਦਾ ਹੁੰਦਾ, ਦੇਖਦੇ ਹਾਂ ਫਿਰ ਥੋੜ੍ਹਾ ਜਿਹਾ ਹੋਰ ਪਾਣੀ ਪਾਉਣਾ ਪੈਣਾ। ਕਾਫੀ ਸਾਰਾ ਪਾਣੀ ਚੂਸ ਜਾਂਦਾ ਹੈ ਕਟਹਲ। ਥੋੜ੍ਹਾ ਜਿਹਾ ਹੋਰ ਪਾਣੀ ਪਾਏ ਦਿੱਤਾ ਮੈਂ, ਚੂਸ ਹੀ ਜਾਣਾ ਇਹ ਨੇ, ਫੁੱਲ ਜਾਂਦਾ ਹੁੰਦਾ ਇਹ ਕਟਹਲ। ਹੁਣ ਆਪਾਂ ਕਰਦੇ ਹਾਂ ਵੇਟ ਇਹਦੇ ਰਿੱਝਣ ਦੀ। ਹਾਂਜੀ, ਕਟਹਲ ਰਿੱਝ ਗਿਆ ਹੋਇਆ ਆਪਣਾ। ਇਹਦੇ ਵਿੱਚ ਅੱਜ ਮੈਂ ਹੋਰ ਐਕਸਟਰਾ ਕੁਛ ਨਹੀਂ ਪਾਇਆ, ਮੇਥੀ ਵਗੈਰਾ ਵੀ ਨਹੀਂ ਪਾਈ ਹੈਗੀ। ਕਸੂਰੀ ਮੇਥੀ ਹੈਗੀ ਆ ਪਰ ਪਾਈ ਨਹੀਂ ਹੈਗੀ ਮੈਂ। ਥੋੜ੍ਹਾ ਜਿਹਾ ਰੋਜ਼ ਹੀ ਨਾ ਅਲੱਗ-ਅਲੱਗ ਡਿਫਰੈਂਟ ਜਿਹਾ ਟੇਸਟ ਵਧੀਆ ਲੱਗਦਾ ਸਬਜ਼ੀ ਦਾ, ਸੇਮ ਇੱਕੋ ਜਿਹਾ ਨਹੀਂ ਮੈਨੂੰ ਵਧੀਆ ਲੱਗਦਾ। ਦੁੱਧ ਨੂੰ ਉਬਾਲੀ ਆ ਗਈ ਤੇ ਇੱਧਰ ਮੈਂ ਚਾਹ ਧਰਤੀ ਹੋਈ ਆ। ਲੂਣ ਮਿਰਚ ਵੀ ਦੇਖ ਹੀ ਲਵਾਂ ਸਬਜ਼ੀ 'ਚ। ਜੰਪਿੰਗ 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 ਆ, ਜੰਪਿੰਗ ਇੱਥੇ ਕਰ ਆ, ਮੰਜੇ ਦੀ ਕਰ। ਹਾਂ, ਆ ਸ਼ੀਸ਼ੇ ਵਿੱਚ ਦੇਖ ਕੇ, ਸ਼ੀਸ਼ੇ ਵਿੱਚ ਦੇਖ ਕੇ, ਉਹ ਸ਼ੀਸ਼ੇ ਵਿੱਚ ਦੇਖ ਕੇ। ਗਰਮੀ ਆ ਗਈ, ਗਰਮੀ ਆ ਗਈ। ਪਾਣੀ ਪੀਣਾ? ਹਾਂ, ਜੰਪਿੰਗ ਜੰਪਿੰਗ ਜੰਪਿੰਗ। ਕੀ ਹੋ ਗਿਆ, ਕੀ ਹੋ ਗਿਆ? ਜੰਪਿੰਗ ਜੰਪਿੰਗ। ਹਾਂ, ਮਹਿਤਾਬ ਤੂੰ ਵੀ ਕਰਾ, ਮੰਜੇ ਤੇ ਆ ਕੇ ਕਰ।
Jumping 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 jumping. ਉਹ ਦੂਜੇ ਮੰਜੇ ਤੇ ਲੱਗ ਗਿਆ। ਲੈ, ਭੰਗੜਾ ਚੱਲ ਪਿਆ। ਆਹ ਤੇ ਕਿੱਡੇ ਛਾਲਾਂ ਮਾਰਦਾ, ਤਾਂ ਗਿਰ ਜਾਣਾ। ਐਡੇ ਐਡੀਆਂ ਛਾਲਾਂ ਮਾਰਦਾ। ਚੱਲ ਬਸ ਕਰ।